ਵਾਹ ਜੀ ਵਾਹ, ਸੱਟ ਲਈ ਅੱਜ ਆ ਲੈ, ਸੱਟ ਲਈ ਪੰਡ। ਵਾਹ ਜੀ, ਕਮਾਲ ਈ। ਇਹਨੂੰ ਜਿੰਨਾ ਚਿਰ ਦੋ ਤਿੰਨ ਵਾਰੀ ਪੰਡ ਨਾ ਨਾ ਚੁਕਾਓ ਸਵੇਰੇ, ਓਨਾ ਚਿਰ ਨਹੀਂ ਜਾਂਦਾ। ਆ ਡੈਡੀ ਸੱਠ ਸਾਲ ਦੇ ਹੋ ਗਏ ਨੇ ਵਾ, ਪਰ ਹੁਣ ਚੁਕਾ ਦੋ ਭਾਵੇਂ ਤੂੰ ਡਬਲ ਪੰਡ। ਹਾਂ, ਕਨੇਡਾ ਜਾਣਾ ਕਿ ਨਹੀਂ?
ਜਾਣਾ।
ਪੰਡ ਤੇਰੇ ਕੋਲ ਚੱਕੀ ਨਹੀਂ ਜਾਂਦੀ।
ਪੰਡ ਪੈ ਜਾਣੀ ਦੂਰ ਤੋਂ ਸੁੱਟਾਂ ਤੁਹਾਡੇ ਵਾਲੀਆਂ।
ਜਿਹੜਾ ਪੱਠੇ ਵੱਢ ਇੱਥੇ ਕਾਮਯਾਬ ਹੋ ਗਿਆ, ਉਹ ਹੀ ਕਹਿ ਸਕਦਾ।
ਫੜ ਪਰਲੀ ਸਾਈਡ ਪੰਡ ਫੜ।
ਮੈਂ ਕੈਮਰਾ ਫੜਿਆ।
ਕੈਮਰਾ ਥੱਲੇ ਰੱਖ ਦੇ।
ਚੱਲ ਚੱਲ ਚੱਲ, ਓਕੇ ਬਾਏ, ਗੁੱਡ ਬਾਏ। ਚੱਲ ਚੱਲ, ਖਿੱਚ। ਅੱਗੇ ਬੜਾ ਖਤਰਨਾਕ ਰਾਸਤਾ ਏ। ਕੱਢ ਦੇ ਜਿੱਧਰੋਂ ਦੀ ਰਾਹ ਬੰਦ ਆ। ਜਾਣ ਦੇ, ਨਹੀਂ ਤੇ ਨਾਲੀ ਦੇ ਵਿੱਚ ਸਿੱਧਾ ਪਾਣੀ 'ਚ ਜਾਣ ਦੇ। ਪੰਡ ਸਣੇ ਹੀ ਮਾਰ ਗੋਤਾ, ਰੋਜ਼ ਰੋਜ਼ ਦਾ ਕੰਮ ਹੀ ਖਤਮ ਹੋਏਗਾ। ਹਾਂ, ਲੱਕ ਲਾਈ ਰੱਖੀਂ ਨਾਲ। ਲੈ ਜਾ, ਲੈ ਜਾ, ਖਿੱਚ ਦੇ ਹੁਣ। ਚਾਲੀ ਦੀ ਸਪੀਡ ਤੇ ਜਾਣ ਦੇ ਦੂਜੇ ਗੇਅਰ 'ਚ। ਲਓ ਵੀ ਮਿੱਤਰੋ, ਅੱਜ ਮੌਸਮ ਵੀ ਠੰਡਾ ਹੋ ਗਿਆ, ਤੇਜ਼ ਹਵਾਵਾਂ ਵਗਣ ਦੀਆਂ ਤੇ ਕਦੋਂ ਵੀ ਆ ਸਕਦੀ ਹੈ ਬਾਰਿਸ਼। ਲੈ ਲੈ ਆ, ਡਿੱਗ ਨਾ ਪਈਂ ਪਰਾਂ। ਇਹਦਾ ਰੋਜ਼ ਧਿਆਨ ਰੱਖਣਾ ਪੈਂਦਾ।